ਪ੍ਰੀਤਾਲ ਜੀ ਬਾਈ ਦੀ ਸਾਰਿਆਂ ਨੂੰ ਕਿ ਅੱਜ ਆਪਾਂ ਆਏ ਹੋਇਆ ਭਰਾਵੋ ਤਲਵੰਡੀ ਸਾਹਿਬ ਤੋਂ ਸ਼ਰਮੇ ਕੋਲੇ ਤੇ ਬਹੁਤ ਹੀ ਵਾਹ ਟਰੈਕਟਰ ਦਿਖਾਉਣਾ ਤੁਹਾਨੂੰ ਦੋਨਾਂ ਲਈ ਤਾਂ ਪੂਰਾ ਟਰੈਕਟਰ ਟਰੈਕਟਰ ਨਵਾਂ ਟਰੈਕਟਰ ਆ ਬੰਦੇ ਸ਼ਰਮੇ ਨਾਲ ਕਰਾਉਣੇ ਤੋਂ ਧੰਨਵਾਦ ਫਾਈਵ ਰੋਸ ਅਗਰੀ ਲੱਗੀ ਐ ਐਡੋਰ ਨਾਮਿਆ ਕਰੋ ਦੋੜ ਵਾਲੀ ਬਹੁਤ ਬਹੁਤ ਜੱਫਾ ਮਾਰਿਓ ਸ਼ਰਮੇ ਨਾਲ ਕਰਾਉਣੇ ਆਪਾਂ ਧੰਨਵਾਦ ਐ ਪ੍ਰੀਤਾਲ ਜਰਮਾ ਜੀ ਸਤਿਗੁਰ ਬਾਜੀ ਆ ਲੈ ਇੱਕ ਦਾ ਲੈ ਸਤਿਗੁਰ ਸਾਰੇ ਉਹ ਦੂਜੇ ਤੋਂ ਮਾਰਾ ਜੱਤੀ ਪਾਸਾ ਗੱਲ ਵੀ ਚਲਾਇ ਰੱਖੇ ਜੀ ਨੂੰ ਕਿ ਭਾਈ ਆਪਾਂ ਆਪ ਦਾ ਚੈਨਲ ਬਣਾ ਲਿਆ ਜੇ ਬਾਈ ਫੇਸਬੁਕ ਫੇਸਬੁਕ ਖੋਲੋਗੇ ਤਾਂ ਸ਼ਰਮਾ ਟਰੈਕਟਰਸ ਬਾਈ ਹਾਂਜੀ ਸਰਚ ਮਾਰ ਲਿਓ ਜੇ ਤੁਸੀਂ YouTube ਖੋਲੋਗੇ ਸ਼ਰਮਾ ਤਲਵੰਡੀ ਸਾਹਿਬ ਬੋਲਗੇ ਠੀਕ ਹੈ ਜੀ ਤੇ ਆ ਗਏ ਆਪਾਂ ਟਰੈਕਟਰ ਖੋਣੇ ਪਤਵਾਰ ਮੰਡੀ ਆ ਜੀ ਤਲਵੰਡੀ ਸਾਹਿਬੋਂ ਆ ਲੱਸਾ ਸੋਨਾ ਲੀ ਇਹ ਬਿਲਕੁਲ ਨਵਾਂ ਟਰੈਕਟਰ ਆ ਬਾਈ ਕੱਲਾ ਹਾਰ ਪਾਉਣ ਦੀ ਘਾਟ ਹੈ ਜੀ ਹਾਂਜੀ ਹਾਂਜੀ ਪੰਜਾਬ ਨੰਬਰ ਆ ਹਾਂਜੀ ਟਾਇਰ ਪਾਰ ਮੂਰ ਦੇ ਚਾਰ ਹੀ ਨਾਲ ਦੇ ਆ ਬਾਈ ਟਰੈਕਟਰ ਦਾ 21 ਮਾਡਲ ਆ ਹਾਂਜੀਾਰੇ ਪਾਸੋਂ ਦਿਖਾ ਦੇ ਬੋਲਰਾ ਹਾਂਜੀ 80 85 ਪੈਸੇ ਡਰ ਨਾ ਦੇ ਦੇ ਹਾਂਜੀ ਹਾਂਜੀ ਨਵਾਂ ਟਰੈਕਟਰ ਆ ਭਰਾ ਮੇਰੇ ਜਮਾ ਫਾਈਬਰ ਵਾਲੀ ਸਤਰੀ ਲੱਗੀ ਹੋਈ ਆ ਭੈਂ ਟਰੈਕਟਰ ਆ ਨਵਾਂ ਹਾਂਜੀ ਲੱਗੂਈ ਹੈ ਸਤਰੀ ਹਾਂਜੀ ਕਿ ਆਰਥ ਫੇਰੇ ਘੁੰਮ ਕੇ ਦਿਖਾਉਣੇ ਪੰਜਾਬ ਨੰਬਰ ਆ ਨਾ ਸਮਝੀਂ 30 ਸਪੀਡ ਆ 30 ਸਪੀਡ ਆ ਹਾਂਜੀ ਪੰਜਾਬ ਨੰਬਰ ਪੰਜਾਬ ਨੰਬਰ ਆ ਭਰਾ ਮੇਰੇ ਹਾਂਜੀ ਐ ਜਮਾ ਨਵਾਂ ਟਰੈਕਟਰ ਬਿਲਕੁਲ ਨਵਾਂ 6 ਲੱਖ ਤੇ 15000 ਪੁੱਲਰ ਡਿਮਾਂਡ ਹਾਂਜੀ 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 ਤੇ

ਉਦੋਂ ਬਾਅਦ ਦੇ ਵਿੱਚ ਆਗਾ ਨਵੇਂ 36 ਪੀ ਹੌਲੈਂਡ ਬਾਈ 2008 ਮਾਡਲ ਆ ਨਾ ਮੂਲੇ ਦਾ ਨਵੇਂ ਟਾਇਰ ਵਗ ਗਿਆ ਜੀ ਪਿਛਲੇ 25 ਕੇ ਪਛੇ 75 ਪੈਸੇ ਹਾਂ ਆ ਦੇਖ ਲਓ ਭਰਾ ਮੇਰੇ ਕਾਲੇ ਢਿੱਡ ਵਾਲਾ ਬਹੁਤ ਸੋਹਣਾ ਟਰੈਕਟਰ ਆ ਕਾਲੇ ਢਿੱਡ ਵਾਲਾ ਹਨਾ ਸਰਮਾ ਹਾਂਜੀ ਹਾਂਜੀ ਇੱਕ ਘੈਂ ਟਰੈਕਟਰ ਆ ਭਰਾ ਮੇਰੇ 3 ਲੱਖ 45 ਹਜ਼ਾਰ ਦੀ ਮੰਗ ਆ ਬਾਈ ਹਾਂਜੀ ਤੇ 3 ਲੱਖ ਤੇ 20 ਹਜ਼ਾਰ ਦਾ ਟਰੈਕਟਰ ਆ ਪਾ ਲੈ ਲਾਂ 3 ਲੱਖ 45000 ਦੀ ਡਿਮਾਂਡ ਆ 8 ਮਾਡਲ ਆ ਨਾ 20000 ਦਾ ਲੈ ਲਾਂਗੇ ਹਾਂ 8 ਮਾਡਲ ਆ ਦੌਣ ਮੈਂ ਤੇ ਤਾਂ ਨਹੀਂ ਉਹ ਲੈ ਤੀ ਨਹੀਂ ਨਹੀਂ ਉਹ ਤੇ ਹੋ ਜੀਗਾ ਹੋ ਜੀਗਾ ਪੁਰਾਣਾ ਟਰੈਕਟਰ ਵੀ ਕੱਟਾ ਜਾਊਗਾ ਹਾਂ ਪੁਰਾਣੇ ਸਾਰਿਆਂ ਚ ਕੱਟੇ ਜਾਣਗੇ ਤੇ ਆ ਆ ਗਿਆ ਭਰਾ ਮੇਰਾ ਪੰਜਾਬ ਨੰਬਰ ਹਾਂ 9 ਮਾਡਲ ਆ ਪੈਰ ਹੈ ਗਿਆ ਜੀ ਅੱਧੇ ਕੋ ਮੂਹਲੇ ਵੱਧਾ ਪਿਛਲੇ 70 60 65 ਰੱਖਿਆ ਹਾਂ ਟਰੈਕਟਰ ਵੇਜ ਨਾਲਾ ਸਾਈਡ ਗੇਰਾ ਟਰੈਕਟਰ 3 ਲੱਖ 45 ਹਜ਼ਾਰ ਡਿਮਾਂਡ ਆ ਅੱਛਾ ਜੀ ਮਾਡਲ ਕਿਹੜਾ ਹੈ ਸੋਹਣਾ ਟਰੈਕਟਰ ਆ ਭਰਾ ਮੇਰਾ ਇਹ ਟਰੈਕਟਰ ਯਾਰ ਕੀ ਦੇ ਰਿਹਾ ਦੇਖੀਂ ਕੀ ਆ ਸਕਦਾ 345000 ਦਾ ਮਾਡਲ ਆ ਹਾਂਜੀ 320000 ਦਾ ਦੇਖ ਰਿਹਾ ਆਪਾਂ ਇਹਨੂੰ 3 ਲੱਖ 20000 20000 ਦਾ ਦੇ ਲੇਗੀ 9 ਮਾਡਲ ਆ ਹੂੰ ਠੀਕ ਆ ਯਾ ਅੱਗੇ ਉਹ ਜੋ ਫਾਰਮ ਸੱਠ ਆ ਗਿਆ ਫਾਰਮ ਸੱਠ ਆ ਗਿਆ ਬਹੁਤ ਸੋਹਣਾ ਟਰੈਕਟਰ ਆ ਪੰਜਾਬ ਨੰਬਰ ਆ ਹਾਂ ਰਜਿਸਟਰ ਭਾਈ 8085 ਪੈਸੇ ਮੂਹਰੇ ਲੱਗਦਾਵੇਂ ਆ ਬਾਈ ਯਾਰ ਹਾਂ 2006 ਮਾਡਲ ਦਾ ਟਰੈਕਟਰ ਬਹੁਤ ਸੋਹਣਾ ਵੀਰੇ ਭੈਣ ਟਰੈਕਟਰ ਆ ਨਾ ਵੀ ਆ ਨਹੀਂ ਹੈਗਾ ਵੀ 275 ਡਿਮਾਂਡ ਆ ਹਾਂਜੀ ਤੇ 2.5 ਲੱਖ ਦਾ ਟਰੈਕਟਰ ਠੀਕ ਆ ਜੀ 2000 ਸੀ ਮਾਡਲ ਆ ਪੂਰਾ ਸੋਨਾ ਟਰੈਕਟਰ ਆ ਬਾਈ ਹਾਂ ਸੀ ਮਾਡਲ ਹੈ ਨਾ ਦੋ ਨੇ ਟਰ ਨਵੇਂ ਆ ਤੇ 275000 ਡਿਮਾਂਡਾ ਕਿੰਨੇ ਦੇ ਦੇ 2.5 ਲੱਖ ਰੁਪਏ 2.5 ਲੱਖ ਦਾ ਪੰਜਾਬ ਨੰਬਰ ਆ ਪੰਜਾਬ ਨੰਬਰ ਆ ਭਰਾਵਾ ਉਦੋਂ ਮੈਸੀ 5245 11 ਮਾਡਲ ਆ ਅੱਗੇ ਆਕਰ ਮੈਸੀ ਪੰਜਾਬ ਨੰਬਰੇ ਵੀ ਯਾਓ ਨੰਬਰ ਆ ਭਰਾ ਮੇਰੋ ਕਹਿ ਰਹੇਗੇ 85 85 ਪੈਸੇ ਸਾਰਾ ਰਿਜਨਾ ਗੇਰਿੰਗ ਜਨਾ ਉੱਕੀ ਹੈ ਹਾਂਜੀ ਸਵਾ 3 ਲੱਖ ਰੁਪਏ ਡਿਮਾਂਡ ਸਵਾ 3 ਲੱਖ ਡਿਮਾਂਡ ਆ ਕਿਹੜਾ ਮੰਡਲ ਹੈ 11 11 ਪੰਜਾਬ ਨੰਬਰ ਯਾਓ ਨੰਬਰ ਕਿੰਨੇ ਦਾ ਛੱਡ ਦਾਂ ਪੂਰੇ 3 ਲੱਖ ਦਾ ਪੂਰੇ 3 ਲੱਖ ਇਹਦੇ ਲੋਨ ਫੈਂਟ ਹੋ ਜੂ ਨਹੀਂ 11 ਦੇ ਵੀ ਨਹੀਂ ਹੁੰਦਾ ਅੱਗੇ ਆ ਗਿਆ ਫਾਰੂਨ ਸੈਕਟਰ 7 ਮਾਡਲ ਪੀਵੀ 11 ਹਾਂਜੀ ਕਹਿ ਰਹੇਗੇ 70 75 ਪੈਸੇ ਬਾਈ ਹਾਂਜੀ ਤੇ 310000 ਡਿਮਾਂਡ ਆ 310000 ਪੰਜਾਬ ਨੰਬਰ ਆ ਇਹ ਪੰਜਾਬ ਜੀ ਪੀ ਪੀ 11 ਸਾਰਾ ओरिजिनल ਕਿਤੇ ਰੰਗ ਪੇਟ ਨਹੀਂ ਹੋਇਆ ਬਾਈ ਸਾਰਾ ओरिजिनल ਆ ਕਿਤੇ ਰੰਗ ਪੇਟ ਨਹੀਂ ਹੋਇਆ ਟਰੈਕਟਰ ਦੇ ਹੂੰ ਐਂ ਜਮਾ ਸੀਛੇ ਮੈਂ ਉਹ ਜਾਉਂਗਾ ਤੇ ਸੱਤ ਮਾਡਲ ਆ ਹੂੰ 310000 ਡਿਮਾਂਡ ਆ ਕਿੰਨੇ ਦਾ 290 2 ਲੱਖ 90 90000 ਦਾ ਇਹ ਟਰੈਕਟਰ ਆ ਬਰਾ ਮੇਰੇ ਅੱਗੇ ਆ ਗਿਆ ਸਾ ਕਿੰਨੀ ਆ ਕੈਨੇਡਾ ਤੇ ਜੀ ਆਪਣਾ ਬੜੀ ਲੰਮੀ ਵੀਡੀਓ ਹੋ ਜਾਂਦੀ ਹੈ ਬਾਈ ਯਾਰ ਹਾਂ ਜੀ ਵੀਡੀਓ ਦਿਖਾਵਾਂਗੇ ਅੱਪ ਅੱਛਾ ਤੇ ਬਾਈ ਲਾਈਕ ਕਮੈਂਟ ਸ਼ੇਅਰ ਦਬਤੀ ਕਰਕੇ ਹਾਂ ਜੀ ਇਹੀ ਪਿਆਰ ਦਿੰਦੇ ਰਹੋ ਤੇ ਇਹੀ ਤੁਹਾਨੂੰ ਨਵੇਂ-ਨਵੇਂ ਟਰੈਕਟਰ ਦਿਖਾਉਂਦੇ ਰਾਵਾਂਗੇ ਬਹੁਤ ਬਹੁਤ ਮਿਹਰਬਾਨੀ ਬਾਈ ਸੋਸੀ ਬਹੁਤ ਹੁਣੈ ਟੈਕਟਰ ਆ ਮੇਰੇ ਫਾਰਮੇ ਕੋਲੇ ਤੇ ਆਪਣਾ ਨੰਬਰ ਬੋਲਦਾ ਹਾਂ ਹਾਂ ਬਸ 729 4545 94788 4545 ਬਾਈ ਇਹ ਨੰਬਰ ਕੋਈ ਵੀ ਟਰੈਕਟਰ ਲੈਣਾ ਹੋਵੇ ਪੁੱਲਰ ਹਾਂ ਜੀ ਆਪਾਂ ਨੂੰ ਫੋਨ ਕਰ ਲਿਓ ਬੱਸ ਸਹੀ ਹੋਣਾ ਚਾਹੀਦਾ 2013 ਤੋਂ ਲੈ ਕੇ 12 ਦੇ ਅਲਾਨਸ ਹੋ ਜੂ ਪੁਰਾਣਾ ਟਰੈਕਟਰ ਵੀ ਕੱਟ ਲੈਣੇ ਆ ਪੁਰਾਣਾ ਟਰੈਕਟਰ ਜਿਹਨੂੰ ਮਤਲਬ ਜੇ ਤੁਹਾਨੂੰ ਲੱਗੇ ਨਾ ਕੱਟ-ਕੱਟ ਲਿਆ 8 ਦਿਨ ਤੁਸੀਂ ਰੱਖ ਲਿਓ ਵੀ ਤੇ ਜਿਹੜਾ ਲੈ ਕੇ ਜਾਓ ਉਹ ਵੀ ਦੋਨੇ ਰੱਖ ਲਿਓ ਭਾਈ ਜੇ ਵੱਧ ਵੇਚਦਾ ਕੋਈ 8 ਦਿਨਾਂ ਚ ਵੱਧ ਵੇਚ ਦਿਓ ਤੇ ਤੁਹਾਨੂੰ ਪੈਸੇ ਦੇ ਦੇ ਠੀਕ ਕੋਈ ਚੱਕਰ ਨਹੀਂ ਭਾਈ ਠੀਕ ਮਚਪਣਾ ਕੋਈ ਕੰਮ ਨਹੀਂ ਹੈਗਾ ਵਪਾਰ ਕਰਦੇ ਆ ਭਾਈ ਉਹ ਮਚਪਣਾ ਨਹੀਂ ਕਰਨਾ ਕਿਸੇ ਨਾਲ ਕਾਲ ਦੀ ਪੱਤਰਾ ਹੀ ਫੁੱਲ ਗਾਰੰਟੀ ਗਾਰੰਟੀ ਆ ਭਾਈ ਠੀਕ ਆ ਜੀ ਇਹ ਬਹੁਤ ਛੋਣਾ ਡੈਕਟਰ ਆ ਭਰਾ ਮੇਰੇ ਪਰ ਮਤ ਪਰਵੰਦੀ ਸਾਬੂ ਵਾਲੇ ਕੋਲੇ ਇੱਕ ਬਾਈ ਦਾ ਚੈਨਲ ਵੀ ਫੋਲੋ ਕਰ ਗਿਆ ਤੇ ਓਕੇ ਭਰਾ ਧੰਨਵਾਦ ਵੀਡੀਓ ਨੂੰ ਸੇਵ ਕਰਦੇ ਤੇ ਆਪਣੇ ਚੈਨਲ ਨੂੰ ਕਰਦੇ ਹੋ